ਕੈਂਪ ਵਗੈਰਾ ਲੱਗਦੇ ਰਹਿੰਦੇ ਐਜੂਕੇਸ਼ਨਲ। ਪ੍ਰਾਈਵੇਟ ਸੈਕਟਰ 'ਚ ਉਹ ਦੇਖਣ ਨੂੰ ਮੈਨੂੰ ਕਦੇ ਨਹੀਂ ਮਿਲਿਆ, ਅਸੀਂ ਕਦੇ ਵੀ ਨਹੀਂ ਗਏ ਹੈਗੇ।
ਤੇ ਬੱਚੇ ਸਾਡੇ ਬਹੁਤ ਖੁਸ਼ ਆ, ਉਹਨਾਂ ਨੂੰ ਪ੍ਰੈਕਟੀਕਲ ਕਰਨ ਦਾ ਮੌਕਾ ਮਿਲਿਆ।
ਮੈਨੂੰ ਇਹ ਬਹੁਤ ਹੀ ਵਧੀਆ ਲੱਗਾ ਸਕੂਲ 'ਚ ਆ ਕੇ ਇੱਥੇ ਤੇ ਮੈਨੂੰ ਪ੍ਰਾਊਡ ਹੈ ਇਸ ਸਕੂਲ 'ਤੇ।
ਬਹੁਤ ਮੈਂ ਲੱਕੀ ਫੀਲ ਕਰਦੀ ਹਾਂ ਕਿ ਮੇਰਾ ਗੌਰਮੈਂਟ ਸਕੂਲ ਆ, ਜਿਹੜਾ ਸਕੂਲ ਆਫ ਐਮੀਨੈਂਸ ਆ।
ਮੈਨੂੰ ਇੱਥੇ ਬਹੁਤ ਜ਼ਿਆਦਾ ਫਰਕ ਦੇਖਣ ਨੂੰ ਮਿਲਿਆ ਪ੍ਰਾਈਵੇਟ ਐਂਡ ਗਵਰਨਮੈਂਟ ਸੈਕਟਰ ਦੇ ਵਿੱਚ। ਪਹਿਲਾਂ ਕਹਿੰਦੇ ਸੀ ਆਪਾਂ ਕੰਪੀਟ ਨਹੀਂ ਕਰ ਸਕਦੇ ਹੈਗੇ ਪ੍ਰਾਈਵੇਟ ਵਾਲੇ ਨਾਲ, ਪਰ ਹੁਣ ਆਪਾਂ ਕਰ ਸਕਦੇ। ਜਿੱਦਾਂ ਤੁਸੀਂ ਦੇਖ ਹੀ ਰਹੇ ਆ ਕਿ ਇਨਫਰਾਸਟ੍ਰਕਚਰ ਦੇ ਮਾਮਲੇ 'ਚ ਕੈਂਪ ਵਗੈਰਾ ਲੱਗਦੇ ਰਹਿੰਦੇ ਐਜੂਕੇਸ਼ਨਲ। ਪ੍ਰਾਈਵੇਟ ਸੈਕਟਰ 'ਚ ਉਹ ਦੇਖਣ ਨੂੰ ਮੈਨੂੰ ਕਦੇ ਨਹੀਂ ਮਿਲਿਆ, ਅਸੀਂ ਕਦੇ ਵੀ ਨਹੀਂ ਗਏ ਹੈਗੇ। ਔਰ ਜਦੋਂ ਸਾਨੂੰ ਨੌਲੇਜ ਵੱਧਦੀ ਆ, ਹੈ ਨਾ, ਜਾਣ ਦੇ ਨਾਲ ਜ਼ਿਆਦਾ ਵੱਧਦੀ ਕਿਸੇ ਦੇ ਦੱਸਣ ਨਾਲੋਂ ਤਾਂ, ਹੈ ਨਾ। ਔਰ ਉਸ ਤੋਂ ਬਾਅਦ ਕਿ ਕੈਂਪ ਵਗੈਰਾ ਸਾਡੇ ਜਿੱਦਾਂ ਵਿੰਟਰ ਵਕੇਸ਼ਨ ਜਾਂ ਸਮਰ ਵਕੇਸ਼ਨਸ ਹੁੰਦੀਆਂ ਆ, ਉਹਦੇ ਲਈ IIT JEE ਦੀ ਕੋਚਿੰਗ ਦੇ ਲਈ ਸਾਨੂੰ ਜਾਂਦੇ ਆ, ਜਿੱਦਾਂ ਬਠਿੰਡਾ, ਅੰਮ੍ਰਿਤਸਰ, ਮੋਹਾਲੀ ਕੈਂਪ ਲੱਗੇ ਹੋਏ ਸਾਡੇ ਤੇ ਉੱਥੇ ਸਾਨੂੰ ਪੂਰੀ ਗਾਈਡੈਂਸ ਦਿੰਦੇ ਕਿ ਅਸੀਂ ਅੱਗੇ ਕੀ ਕਰਨਾ ਆ, ਕੀ ਨਹੀਂ ਕਰਨਾ, ਮਤਲਬ
ਕੰਪੀਟੀਟਿਵ ਐਗਜ਼ਾਮਸ ਲਈ ਵੀ ਤੁਹਾਨੂੰ ਪੂਰਨ ਤੌਰ ਤੇ ਤਿਆਰੀ ਜਿਹੜੀ ਇੱਥੇ ਕਰਵਾਈ ਜਾ ਰਹੀ ਹੈ।
ਸਕੂਲ ਦੇ ਵਿੱਚ ਵੀ ਇੰਟਰੈਕਟਿਵ ਸਕਰੀਨਸ ਦੇ ਉੱਤੇ ਸਾਨੂੰ ਪੂਰੀ ਕੋਚਿੰਗ ਦਿੱਤੀ, ਪੇਸ ਦੀ ਕਲਾਸਿਸ ਵਗੈਰਾ ਦਿੱਤੀਆਂ ਜਾਂਦੀਆਂ, ਸਾਰਾ ਕੁਛ।
ਜਦੋਂ ਤੁਸੀਂ ਜੁਆਇਨ ਕੀਤਾ ਸੀਗਾ ਇਹ ਸਕੂਲ, ਉਦੋਂ ਕਿੱਦਾਂ ਦਾ ਸੀਗਾ ਔਰ ਅੱਜ ਇਹ ਸਕੂਲ ਕਿੱਦਾਂ ਦਾ ਹੋ ਚੁੱਕਿਆ ਹੋਇਆ?
ਉਦੋਂ ਠੀਕ ਸੀ, ਉਦੋਂ ਮਤਲਬ ਇਤਨਾ ਜ਼ਿਆਦਾ ਨਹੀਂ ਸੀਗਾ ਡਿਵਲਪਮੈਂਟ ਹੋਈ, ਹੁਣ ਜ਼ਿਆਦਾ ਡਿਵਲਪ ਹੋਇਆ ਸਕੂਲ। ਹੁਣ ਜਿੱਦਾਂ ਟੀਚਰਸ ਸਾਰੇ ਪੂਰੇ ਪ੍ਰੋਪਰ ਆ ਗਏ ਆ ਸਾਰੇ, ਔਰ ਮਤਲਬ ਵਧੀਆ ਹੋ ਗਿਆ ਹਾਂ ਅੱਗੇ ਨਾਲੋਂ।
ਬਹੁਤ ਮੈਂ ਲੱਕੀ ਫੀਲ ਕਰਦੀ ਹਾਂ ਕਿ ਮੇਰਾ ਗੌਰਮੈਂਟ ਸਕੂਲ ਆ, ਜਿਹੜਾ ਸਕੂਲ ਆਫ ਐਮੀਨੈਂਸ ਆ, ਤੇ ਇਸ 'ਚ ਬਹੁਤ ਸਾਰੀ ਫੈਸਿਲਿਟੀਜ਼ ਆ, ਲਿਫਟ ਆ, AC ਆ, ਜੋ ਪ੍ਰਾਈਵੇਟ ਸਕੂਲ ਦੇ ਕੰਪੀਟ ਕਰਦੇ ਆ, ਤੇ ਟੀਚਰਸ ਵੀ ਬਹੁਤ ਵਧੀਆ ਆ, ਬਾਕੀ ਇੰਸਟਰੂਮੈਂਟਸ ਵਗੈਰਾ ਆ, ਸਾਨੂੰ ਪ੍ਰੈਕਟੀਕਲ ਕਰਵਾਏ ਜਾਂਦੇ ਆ, ਸਭ ਕੁਝ ਬਹੁਤ ਵਧੀਆ ਆ।
ਜ਼ਿਕਰ ਇੱਥੇ ਕਿਤਾਬਾਂ ਦਾ ਅਕਸਰ ਹੁੰਦਾ, ਕਹਿੰਦੇ ਕਿ ਸਰਕਾਰੀ ਸਕੂਲ 'ਚ ਕਿਤਾਬਾਂ ਜਿਹੜੀਆਂ ਨੇ ਉਹ ਸਮੇਂ ਸਿਰ ਨਹੀਂ ਪਹੁੰਚਦੀਆਂ। ਕੀ ਇਸ ਸਕੂਲ ਦੇ ਵਿੱਚ ਤੁਹਾਨੂੰ ਕਿਤਾਬਾਂ ਮਿਲ ਚੁੱਕੀਆਂ ਹੋਈਆਂ ਤੁਹਾਡੇ ਸੈਸ਼ਨ ਦੀਆਂ, ਸਮੇਂ ਸਿਰ ਪਹੁੰਚੀਆਂ ਨੇ?
ਹਾਂਜੀ ਸਰ, ਮੈਨੂੰ ਮਿਲ ਗਿਆ ਬੁੱਕਸ ਸਾਰੀਆਂ ਵਧੀਆ। ਸਰ ਸਭ ਹੋਰ ਵੀ ਗਾਈਡ ਕਰਦੇ ਆ ਸਾਨੂੰ ਸਰ, ਤਾਂ ਵਧੀਆ ਬੁੱਕਸ ਦਾ ਸਾਰਾ ਕੁਝ ਵਧੀਆ ਆ।
ਠੀਕ ਹੈ। ਲੈਬ ਦੇ ਵਿੱਚ ਪੜ੍ਹਾਇਆ ਜਾਏਗਾ। ਕੀ ਕੁਝ ਕਮੀਆਂ ਪੁਰਾਣੀਆਂ ਸੀਗੀਆਂ, ਉਹ ਪੂਰੀਆਂ ਹੋਈਆਂ ਨੇ?
ਹਾਂਜੀ, ਉਹ ਬਲਾਕ ਨਵਾਂ ਬਣਿਆ ਅਬਦੁਲ ਕਲਾਮ ਆਜ਼ਾਦ ਜੀ ਦੇ ਨਾਂ ਤੇ। ਸਾਇੰਸ ਤੇ ਕਮਰਸ ਦੀਆਂ ਕਲਾਸਿਸ ਇੱਧਰ ਆ ਤੇ ਬੱਚੇ ਸਾਡੇ ਬਹੁਤ ਖੁਸ਼ ਆ, ਉਹਨਾਂ ਨੂੰ ਪ੍ਰੈਕਟੀਕਲ ਕਰਨ ਦਾ ਮੌਕਾ ਮਿਲਿਆ। ਕਈ ਉਹਨਾਂ ਦੇ ਬ੍ਰਦਰ ਸਿਸਟਰ ਪੜ੍ਹੇ ਆ, ਅਸੀਂ ਉਹਨਾਂ ਤੋਂ ਇੰਨੀ ਦੇਰ ਦੇ ਇੱਥੇ ਪੜ੍ਹਾਣੇ ਪੜ੍ਹੇ ਹੁੰਦੇ ਆ, ਤੇ ਉਹ ਆ ਕੇ ਇਹੋ ਹੀ ਸਾਨੂੰ ਕਹਿੰਦੇ ਵੀ ਉਹ ਸਾਡੇ ਪੜ੍ਹੇ ਸੀ ਬੱਚੇ, ਅਸੀਂ ਇੱਥੇ ਪੜ੍ਹਾਉਣਾ ਚਾਹੁੰਦੇ ਹਾਂ। ਬੱਚੇ ਬਹੁਤ ਸੈਟੀਸਫਾਈਡ ਖੁਸ਼ ਹੁੰਦੇ ਆ ਇੱਥੇ ਆ ਕੇ। ਸਰ, 29 ਨੂੰ ਰਿਜ਼ਲਟ ਅਸੀਂ ਡਿਕਲੇਅਰ ਕੀਤਾ ਨਾਨ ਬੋਰਡ ਕਲਾਸਿਸ ਦਾ। 1 ਅਪ੍ਰੈਲ ਤੋਂ ਸਾਡਾ ਸੈਸ਼ਨ ਸਟਾਰਟ ਹੋਇਆ, ਉਸ ਦਿਨ ਬੁੱਕਸ ਸਾਨੂੰ ਅਵੇਲੇਬਲ ਸੀ।
ਮੇਰਾ ਨਾਮ ਰਿਤਿਕਾ ਹੈ। ਯੈਸ।
ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ ਔਰ ਇਸ ਸਕੂਲ ਦੇ ਵਿੱਚ ਕਿੰਨੇ ਸਮੇਂ ਤੋਂ ਪੜ੍ਹ ਰਹੇ ਹੋ?
ਮੈਂ ਇੱਥੇ ਹੀ ਨਵਾਂ ਸ਼ਹਿਰ ਦੇ ਵਿੱਚ ਹੀ ਰਹਿੰਦੀ ਹਾਂ ਤੇ ਮੈਂ ਲਾਸਟ ਈਅਰ ਹੀ ਜੁਆਇਨ ਕੀਤਾ ਹੈ ਸਕੂਲ ਤੇ ਮੈਨੂੰ ਇਹ ਬਹੁਤ ਹੀ ਵਧੀਆ ਲੱਗਾ ਸਕੂਲ 'ਚ ਆ ਕੇ ਇੱਥੇ ਤੇ ਮੈਨੂੰ ਪ੍ਰਾਊਡ ਹੈ ਇਸ ਸਕੂਲ 'ਤੇ।
ਇਸ ਤੋਂ ਪਹਿਲਾਂ ਤੁਸੀਂ ਕਿਹੜੇ ਸਕੂਲ 'ਚ ਸੀਗੇ?
ਇਸ ਤੋਂ ਪਹਿਲਾਂ ਮੈਂ 5th ਤੱਕ SM public school.
Private school ਸੀਗਾ?
ਯੈਸ, ਐਂਡ then ਮੈਂ 10th ਤੱਕ ਮੈਂ ਕੀਤੀ ਹੈ ਗਵਰਨਮੈਂਟ ਸਕੂਲ ਮਹਾਲੋਂ।
ਕਿੱਦਾਂ ਦਾ ਦੇਖਦੇ ਹੋ ਹੁਣ ਇਹ ਕਿਉਂਕਿ ਤੁਸੀਂ ਕਹਿ ਰਹੇ ਹੋ ਕਿ ਲੰਬੇ ਸਮੇਂ ਤੋਂ ਤੁਸੀਂ ਇੱਥੇ ਜੁੜੇ ਹੋ, ਤੁਸੀਂ ਰੀਸੈਂਟਲੀ ਜੁਆਇਨ ਕੀਤਾ, ਹੋਰਨਾਂ ਸਕੂਲਾਂ ਦੇ ਵਿੱਚ ਤੇ ਇਸ ਸਕੂਲ ਦੇ ਵਿੱਚ ਕੀ ਫਰਕ ਦੇਖਣ ਨੂੰ ਮਿਲਿਆ ਤੁਹਾਨੂੰ?
ਬਹੁਤ ਜ਼ਿਆਦਾ ਹੀ ਫਰਕ ਹੈ, ਮਤਲਬ ਕਿ ਨਾ ਜਿੱਦਾਂ ਇੱਥੇ ਪ੍ਰੋਪਰ ਲੈਬਸ ਨੇ ਅਤੇ ਟੱਚ ਪੈਨਲਸ ਵੀ ਹੈਗੇ ਆ ਅਤੇ ਕੰਪਿਊਟਰ ਲੈਬ ਵੀ ਬਹੁਤ ਵਧੀਆ ਤਰ੍ਹਾਂ ਨਾਲ ਪ੍ਰੋਵਾਈਡ ਕੀਤੀ ਗਈ ਆ। ਸੋ ਮੈਨੂੰ ਬਹੁਤ ਹੀ ਜ਼ਿਆਦਾ ਵਧੀਆ ਲੱਗਾ ਇੱਥੇ ਪਹਿਲੇ ਨਾਲੋਂ ਸਟੱਡੀ 'ਚ।